ਆ ਇੱਕ ਲਿਖਦਾ ਤੂੰ ਐਸੀਆਂ ਲਈ ਕੀ ਕੀਤਾ। ਤੁਹਾਡੇ ਯਾਦ ਹੋਣਾ ਸੰਗਰੂਰ ਦਾ ਇੱਕ ਪਿੰਡ, ਪਤਾ ਨਹੀਂ ਪਿੰਡ ਦਾ ਨਾਮ ਮੋਰਾਂ ਵਾਲੀ, ਪਤਾ ਨਹੀਂ ਕਿਹੜਾ ਪਿੰਡ ਸੀ, ਇੱਥੇ ਇੱਕ ਐਸੀ ਬੱਚੇ ਨੂੰ ਪਤੰਗ ਪਿੱਛੇ ਕਿਸੇ ਬੰਦੇ ਜਰਨਲ ਨੇ ਕੁੱਟਿਆ ਸੀ ਤੇ ਮੈਂ ਇੱਥੋਂ ਚੱਲ ਕੇ ਜਾ ਕੇ ਉੱਥੇ ਮੋਰਚਾ ਖੋਲ੍ਹਿਆ ਸੀ, ਉਹਨਾਂ ਬੰਦਿਆਂ ਦੇ ਉੱਤੇ ਤਿੰਨ ਸੌ ਸੱਤ ਦਾ ਪਰਚਾ ਕਰਾਇਆ ਸੀ। ਤੇ ਮੈਂ ਹਮੇਸ਼ਾ ਮੈਂ ਨਾਲੇ ਮੈਂ ਜਾਤ ਪਾਤ ਨੂੰ ਨਹੀਂ ਮੰਨਦਾ, ਮੈਂ ਮੈਂ ਕਹਿੰਦਾ ਜਿਹੜਾ ਸਿੱਖ ਬਣ ਗਿਆ ਉਹਦੀ ਕੋਈ ਜਾਤ ਨਹੀਂ। ਅਸੀਂ ਫਾਰਮ ਭਰਦੇ ਹਾਂ, ਉਹ 'ਚ ਕਾਲਮ ਆਉਂਦਾ ਕਿਹੜੀ ਜਾਤੀ, ਜੱਟ ਸਿੱਖ, ਮਜ਼੍ਹਬੀ ਸਿੱਖ, ਰਮਦਾਸੀਆ ਸਿੱਖ। ਅਸੀਂ ਇਹ ਜੱਟ ਮਜ਼੍ਹਬੀ ਰਮਦਾਸੀਆ ਲਿਖਣਾ ਛੱਡ ਕੇ ਸਿੱਖ ਲਿਖਣ ਲੱਗੀਏ। ਗੁਰੂ ਨਾਨਕ ਪਾਤਸ਼ਾਹ ਨੇ ਵੀ ਕਿਹਾ ਸੀ, ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ। ਸਭ ਤੋਂ ਜਿਹੜੇ ਨੀਚ ਨਿਕੰਮੇ, ਸਭ ਤੋਂ ਨਿਕੰਮੇ ਨਹੀਂ ਮੈਂ ਕਹੂੰਗਾ, ਸਭ ਤੋਂ ਨੀਚ ਜਿਹੜੇ ਇਹਨਾਂ ਵੱਲੋਂ ਬਣਾਏ ਗਏ ਸੀ, ਸਭ ਤੋਂ ਲਤਾੜੇ ਦੱਬੇ ਕੁਚਲੇ ਲੋਕ, ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ ਕਿ ਮੈਂ ਉਹਨਾਂ ਨਾਲ ਖੜੂੰਗਾ, ਉਹ ਮੇਰੇ ਨੇ, ਮੈਂ ਉਹਨਾਂ ਦਾ। ਸੋ ਸਾਨੂੰ ਅੱਜ ਇਹ ਸਮਝਣ ਦੀ ਲੋੜ ਹੈ ਕਿ ਸਾਡੇ ਨਾਲ, ਅੱਛਾ ਜਿਹੜੇ ਹੁਣ ਐਸਸੀ ਕੋਈ ਐਮਪੀ ਵੀ ਬਣਦੇ ਨੇ, ਐਮਐਲਏ ਵੀ ਬਣਦੇ ਨੇ, ਮੰਤਰੀ ਵੀ ਬਣਦੇ ਨੇ, ਪਰ ਜਦੋਂ ਬਣ ਜਾਂਦੇ ਨੇ, ਐਮਐਲਏ ਬਣ ਗਏ, ਫਿਰ ਤੁਸੀਂ ਉਹ ਸਾਰਾ ਆਪਣੇ ਆਪਣੀ ਕੌਮ ਦਾ, ਆਪਣੇ ਲੋਕਾਂ ਦਾ ਦਰਦ ਭੁੱਲ ਜਾਂਦੇ ਆ, ਸਭ ਖਤਮ ਹੋ ਜਾਂਦਾ ਗੱਲ। ਅੱਛਾ, ਅਗਲਾ ਸਮੇਂ ਦੀਆਂ ਸਰਕਾਰਾਂ ਨੇ ਸਮੇਂ-ਸਮੇਂ ਦੇ ਸਾਨੂੰ ਵਰਤਿਆ। ਯਾਦ ਹੋਣਾ ਗੁਜਰਾਤ ਦੇ ਦੋ ਹਜ਼ਾਰ ਦੋ ਦੇ ਦੰਗੇ, ਇੱਕ ਫੋਟੋ ਬੜੀ ਵਾਇਰਲ ਹੋਈ ਸੀ, ਇੱਕ ਐਸੀ ਨੌਜਵਾਨ ਦੀ ਸੀ, ਉਹ ਵੀ ਜਿਹੜੇ ਹੱਥ ਛੁਰਾ ਸੀਗਾ, ਯਾਦ ਆ ਤੁਹਾਡੇ? ਬੜੀ ਵਾਇਰਲ ਹੋਈ ਸੀ ਫੋਟੋ। ਅੱਜ ਪੁੱਛੋ ਕਿੱਥੇ ਆ ਉਹ, ਕਿਹੜੇ ਅਹੁਦੇ ਤੇ ਬੈਠਾ ਹੈ, ਐਮਐਲਏ ਬਣ ਗਿਆ, ਟਿਕਟਾਂ ਦੇਤੀਆਂ ਉਹਨੂੰ, ਜਿਉਂਦਾ ਵੀ ਹੈ ਕਿ ਨਹੀਂ ਹੈ, ਪਤਾ ਕੁਛ ਉਹਦੇ ਬਾਰੇ? ਸ਼ਾਇਦ ਮੈਂ ਉਹਦੇ ਬਾਰੇ ਪਿੱਛੇ ਜਿਹੇ ਕਦੇ ਪੜ੍ਹਿਆ ਸੀ ਕਿ ਵਿਚਾਰਾ ਕਿਸੇ ਛੋਟੀ ਜਿਹੀ ਟੁੱਟੀ ਦੁਕਾਨ ਦੇ ਵਿੱਚ ਬੈਠਾ ਜੁੱਤੀਆਂ ਗੰਢ ਕੇ ਆਪਣਾ ਪਰਿਵਾਰ ਪਾਲ ਰਿਹਾ। ਸੋ ਅਸੀਂ ਸਮੇਂ-ਸਮੇਂ ਤੇ ਵਰਤੇ ਹੀ ਗਏ ਹਾਂ, ਅੱਜ ਵੀ ਵਰਤੇ ਜਾ ਰਹੇ ਹਾਂ। ਇੱਥੇ ਹਾਲਾਤ ਦੇਖੋ, ਜਿਹੜੀ ਗੱਲ ਸਾਨੂੰ ਕਰਨ ਵਾਲੀ ਆ, ਮੈਂ ਕਹਿੰਦਾ ਜਿੰਨੀਆਂ ਵੀ ਸਾਡੀਆਂ ਐਸਸੀ ਜਥੇਬੰਦੀਆਂ, ਮੈਂ ਇੱਕ ਠੋਕ ਕੇ ਤੁਹਾਡੇ ਨਾਲ ਖੜਾ ਖੜਾਂਗੇ, ਹੋਕਾ ਦੇਵਾਂਗੇ ਵੀ ਆਓ ਯਾਰ, ਜਿੱਥੇ ਧੱਕਾ ਹੁੰਦਾ ਕੋਈ ਵੀ ਕਰਦਾ ਯਾਰ, ਪੰਜਾਬ ਦੇ ਵਿੱਚ ਵੀ ਹੁੰਦਾ, ਮੈਨੂੰ ਪਤਾ ਬਹੁਤ ਥਾਈਂ ਹੁੰਦਾ, ਪਿੰਡਾਂ 'ਚ ਚਾਰ ਚਾਰ ਗੁਰੂ ਘਰ ਆ, ਚਾਰ ਚਾਰ ਸਿਵੇ ਆ, ਮੈਂ ਹਰ ਥਾਂ ਜਾ ਕੇ ਇਹਦੇ ਖਿਲਾਫ ਬੋਲਦਾ ਵੀ ਸਿੱਖਾਂ ਦੀ ਕੋਈ ਜਾਤ ਨਹੀਂ ਹੁੰਦੀ, ਸਿੱਖੀ ਦੇ ਅੰਦਰ ਕੋਈ ਜਾਤ ਪਾਤ ਨਹੀਂ, ਕੋਈ ਊਚ ਨੀਚ ਨਹੀਂ, ਕੋਈ ਭੇਦਭਾਵ ਨਹੀਂ ਹੁੰਦਾ। ਜਿਹੜਾ ਸਿੱਖ ਆ, ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਦਸ਼ਮੇਸ਼ ਪਿਤਾ ਤੱਕ ਸਭ ਨੂੰ ਇੱਕੋ ਨਜ਼ਰ ਨਾਲ ਮਾਨਸ ਕੀ ਜਾਤ ਸਭ ਇੱਕ ਹੀ ਪਹਿਚਾਨ ਵਾਲੀ ਗੱਲ ਕੀਤੀ ਹੈ।
ਤਾਂ ਜਿਹੜੀ ਗੱਲ ਕਰਨ ਵਾਲੀ ਆ ਭਰਾਵੋ, ਐਸਸੀ ਕਮਿਸ਼ਨ ਦਾ ਚੇਅਰਮੈਨ ਨਹੀਂ ਲਾਇਆ ਗਿਆ ਪੰਜਾਬ 'ਚ ਹਲੇ। ਅੱਜ ਸਕਾਲਰਸ਼ਿਪ ਆਉਂਦੀ ਆ ਵਿਦਿਆਰਥੀਆਂ ਨੂੰ, ਐਸਸੀ ਵਿਦਿਆਰਥੀਆਂ ਨੂੰ, ਉਹ ਸਕਾਲਰਸ਼ਿਪ ਰੁਕੀ ਖੜੀ ਆ, ਆਏ ਨਹੀਂ ਪੈਸੇ ਹਲੇ, ਜਿਹਦੇ ਕਰਕੇ ਹਜ਼ਾਰਾਂ ਵਿਦਿਆਰਥੀਆਂ ਦੀਆਂ ਡਿਗਰੀਆਂ ਰੁਕੀਆਂ ਖੜੀਆਂ। ਐਸਸੀ ਕਮਿਸ਼ਨ ਦੇ ਵਿੱਚ ਮੈਂਬਰਾਂ ਦੀ ਗਿਣਤੀ ਘਟਾ ਦਿੱਤੀ ਗਈ ਆ। ਲੜਨ ਵਾਲੀਆਂ ਗੱਲਾਂ ਤੇ ਲੜ ਗਏ ਯਾਰ, ਆਪਸੀ ਭਾਈਚਾਰਾ ਖਰਾਬ ਨਾ ਕਰੋ। ਕਿਉਂਕਿ ਮੈਂ ਤਾਂ ਅੱਜ ਤੁਹਾਡੇ ਰੂਬਰੂ ਹੋਇਆ, ਮੈਂ ਗੱਲਬਾਤ ਕਰਨ ਆਇਆ ਕਿ ਇਹ ਮਸਲਾ ਬਹੁਤ ਗੰਭੀਰ ਹੈ। ਕੋਈ ਵੀ ਸਰਕਾਰ ਰਹੀ ਹੋਵੇ ਸਮੇਂ ਦੀ, ਉਹਨੇ ਲੋਕਾਂ ਨੂੰ ਪਾੜਿਆ ਹੀ ਹੈ, ਪਾੜ ਕੇ ਉਹਨੇ ਰਾਜ ਕਰਨਾ ਹੈ। ਇਸ ਵੇਲੇ ਬੀਜੇਪੀ ਚਾਰ ਚੁਫੇਰੋਂ ਯਤਨ ਕਰ ਰਹੀ ਹੈ ਵੀ ਕਿਵੇਂ ਪੰਜਾਬ ਦੇ ਵਿੱਚ ਲਾਂਬੂ ਲਾਉਣਾ, ਕਿਵੇਂ ਪੰਜਾਬ 'ਚ ਅੱਗ ਲਾਉਣੀ ਹੈ, ਕਿਵੇਂ ਪੰਜਾਬ ਨੂੰ ਲੋਕਾਂ ਨੂੰ, ਹਿੰਦੂ ਸਿੱਖ ਨੂੰ, ਮੁਸਲਮਾਨ ਨੂੰ ਆਪਸ ਵਿੱਚ ਕਿਵੇਂ ਲੜਾਉਣਾ, ਕਿਵੇਂ ਜਾਤ ਪਾਤ ਦੇ ਉੱਤੇ ਲੋਕ ਕਿਵੇਂ ਖੰਡਿਆਉਣੇ ਆ। ਇਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਆ। ਮੈਂ ਕਹਿੰਦਾ ਸਾਡੇ ਲੋਕਾਂ ਨੂੰ ਮੈਂ ਫਿਰ ਅਪੀਲ ਕਰਦਾ, ਜਿਹੜੀਆਂ ਵੀ ਜਥੇਬੰਦੀਆਂ ਨੇ ਬੰਦ ਦਾ ਸੱਦਾ ਦਿੱਤਾ ਸੀਗਾ, ਤਾਂ ਤੁਸੀਂ ਇਕੱਠੇ ਹੋ ਕੇ ਆਪਾਂ ਇੱਕ ਹੋਕਾ ਦੇਈਏ ਪੂਰਾ ਪੰਜਾਬ ਦੇ ਵਿੱਚ ਕਿ ਇਸ ਬੰਦੇ ਦੀ ਜਾਂਚ ਹੋਣੀ ਚਾਹੀਦੀ, ਇਹਦੇ ਪਿੱਛੇ ਕੌਣ ਹੈ। ਇਹਦੇ ਪਿੱਛੇ ਬਹੁਤ ਵੱਡੀ ਕਨਸਪੀਰੇਸੀ ਹੈ, ਬਹੁਤ ਵੱਡੀ ਸਾਜ਼ਿਸ਼ ਹੈ। ਇਹ ਮੰਨ ਜੋ ਗੱਲ, ਇਹ ਆਮ ਗੱਲ ਨਹੀਂ ਆ। ਉਹ ਐ ਨਹੀਂ ਕੋਈ ਆ ਕੇ ਹਥੌੜਾ ਲੈ ਕੇ ਆ ਗਿਆ, ਕਿਹਨੇ ਉਹਨੂੰ ਹਥੌੜਾ ਦਿੱਤਾ, ਕਿੱਥੋਂ ਲਿਆਂਦਾ, ਕਿੱਥੋਂ ਪੈਟਰੋਲ ਜਾਂ ਡੀਜ਼ਲ ਕੁਛ ਵੀ ਲਿਆਂਦਾ, ਉਹ ਅੱਗ ਲਾਉਣ ਦੀ ਗੱਲ ਕਿਉਂ ਹੋਈ? ਉਹ ਜਿਹੜੇ ਉਹਨੇ ਮੌਕੇ ਦੇ ਸ਼ਬਦ ਬੋਲੇ, ਉਹ ਸ਼ਬਦ ਦੇਖੋ ਕਿੰਨੇ ਖਤਰਨਾਕ ਆ। ਉਹ ਸ਼ਬਦ ਵੀ ਸਾਡੇ 'ਚ ਪਾੜਾ ਪਾਉਣ ਵਾਲੇ, ਅੱਗ ਲਾਉਣ ਵਾਲੇ ਸ਼ਬਦ ਨੇ। ਉਹਨੂੰ ਪਿੱਛੇ ਦੇ ਕੌਣ, ਕਿਹਦਾ ਦਿਮਾਗ ਕੰਮ ਕਰ ਰਿਹਾ? ਸੋ ਭਰਾਵੋ, ਇਹ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਅਸਲ ਦੁਸ਼ਮਣ ਨੂੰ ਪਛਾਣੋ ਤੇ ਸਾਜ਼ਿਸ਼ ਦਾ ਸ਼ਿਕਾਰ ਨਾ ਹੋ, ਕਿਸੇ ਦੇ ਹੱਥਾਂ 'ਚ ਨਾ ਖੇਡੀਏ ਆਪਾਂ।